ਡੇਰਾ ਚਹੇੜੂ ਦੇ ਮੌਜੂਦਾ ਗੱਦੀ ਨਸ਼ੀਨ Sant Krishan Nath Maharaj Ji ਦੀ Dollar ਵੰਡਦਿਆਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ Sant Krishan Nath Maharaj Ji ਦੇ ਵੱਲੋਂ ਕੱਲਾ ਫਗਵਾੜਾ ਹੀ ਨਹੀਂ, ਕੱਲਾ ਜਲੰਧਰ ਪੰਜਾਬ ਹੀ ਨਹੀਂ, ਕੱਲਾ ਭਾਰਤ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਕੀਤਾ ਜਾ ਰਿਹਾ ਹੈ। ਸੋ ਇਸ ਸੰਬੰਧ ਵਿੱਚ ਸੰਤ ਮਹਾਂਪੁਰਸ਼ ਜਿਹੜੇ ਆ ਯੂਰਪ ਟੂਰ ਤੇ Greece ਪਹੁੰਚੇ ਆ, ਸੰਗਤਾਂ ਦੇ ਵੱਲੋਂ ਸਵਾਗਤ ਕੀਤਾ ਗਿਆ। Greece ਦੀਆਂ ਸੰਗਤਾਂ ਦੇ ਵੱਲੋਂ ਸੰਤਾਂ ਮਹਾਂਪੁਰਸ਼ਾਂ ਦਾ welcome ਕੀਤਾ ਗਿਆ, ਸਨਮਾਨ ਕੀਤਾ ਗਿਆ। ਇਸ ਮੌਕੇ Sant Krishan Nath Maharaj Ji ਨੇ Greece ਦੀਆਂ ਸੰਗਤਾਂ ਨੂੰ Dollar ਜਿਹੜੇ ਹੈ ਉਹ ਬੜੇ ਮਾਣ ਤੇ ਪਿਆਰ ਨਾਲ ਵੰਡੇ। ਵੀਡੀਓ ਦੇਖੋ ਤੇ ਸ਼ੇਅਰ।
ਲਓ ਜੀ ਡਾਕਟਰ ਸਾਹਿਬ, ਲਓ ਭਰਾ, ਲਓ ਮਹਾਰਾਜ, ਸ਼ਾਬਾਸ਼। ਲਓ ਭਗਵਾਨ ਜੀ, ਤੁਸੀਂ ਵੀ ਲਓ ਜੀ। ਨਹੀਂ, ਫੜੋ, ਫੜੋ, ਸ਼ਾਬਾਸ਼। ਲਓ ਜੀ, ਲਓ ਮਹਾਰਾਜ, ਆ ਜਾ ਬਈ ਪਾਗਲਾ। ਲੈ, ਧੰਨ ਧੰਨ ਬਾਕੀ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।